ਸਟਾਰਟ ਹੈ। ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅੱਜ ਫੇਰ ਰੋਡ ਜਾਮ ਕਰ ਦਿੱਤਾ ਗਿਆ। ਔਰ ਰੋਡ ਜਾਮ ਕਿਉਂ ਕੀਤਾ ਗਿਆ? ਨੌਜਵਾਨ ਦੀ ਮੌਤ ਦਾ ਮਾਮਲਾ ਹੈ ਔਰ ਨੌਜਵਾਨ ਦੀ ਮੌਤ ਨਹੀਂ ਹੈ, ਨੌਜਵਾਨ ਦਾ ਕਤਲ ਦਾ ਮਾਮਲਾ ਹੈ। ਔਰ ਜੇ ਸਰਕਾਰਾਂ ਦੀ ਗੱਲ ਕਰੀਏ ਜਾਂ ਸ਼ਾਸਨ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਜੇ ਖੋਖੇ ਵਾਲਿਆਂ ਦੇ ਮਗਰ ਜਾਣਾ ਹੋਵੇ ਤਾਂ ਰਾਤ ਵੀ ਜਾਗਿਆ ਜਾਂਦਾ ਹੈ। ਜੇ
ਡਾਕਟਰ ਮਨਜੀਤ ਬੱਬਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ ਮਨਜੀਤ ਬੱਬਰ ਮੁਰਦਾਬਾਦ!
ਖੋਖਿਆਂ ਵਾਲਿਆਂ ਦੇ ਮਗਰ ਜਾਣਾ ਹੋਵੇ ਤਾਂ ਰਾਤ ਵੀ ਜਾਗਿਆ ਜਾਂਦਾ ਸ਼ਾਸਨ ਪ੍ਰਸ਼ਾਸਨ ਵੱਲੋਂ। ਜੇ ਇੱਥੇ ਨੌਜਵਾਨ ਦੀ ਮੌਤ ਦਾ ਮਾਮਲਾ ਆ ਗਿਆ ਔਰ ਮੌਤ ਦੇ ਮਾਮਲੇ ਵਿੱਚ ਕਿੰਨੇ ਕੁ ਲੋਕ ਇੱਥੇ ਪਹੁੰਚੇ ਨੇ? ਕੀ ਗੁਰਦਾਸਪੁਰ ਸ਼ਹਿਰ ਸਾਡਾ ਇੰਨਾ ਕੁ ਸ਼ਹਿਰ ਹੈ? ਇੰਨੇ ਕੁ ਲੋਕ ਇੱਥੇ ਵਸਦੇ ਨੇ? ਇੰਨੀਆਂ ਕੁ ਪੋਲੀਟੀਕਲ ਪਾਰਟੀਆਂ ਵਸਦੀਆਂ ਨੇ? ਬਹੁਤ ਸਾਰੀਆਂ ਪਾਰਟੀਆਂ ਨੇ, ਲੇਕਿਨ ਸਿਰਫ ਮੁੱਦਾ ਕਿਹੜਾ ਉਠਾਇਆ ਜਾਂਦਾ ਹੈ? ਕੋਈ ਸ਼ਰਾਬ 'ਚ ਫੜਿਆ ਜਾਂਦਾ ਤਾਂ ਉਸ ਦੇ ਵਾਸਤੇ ਰਾਤਾਂ ਜਾਗੀਆਂ ਜਾਂਦੀਆਂ, ਕਿਸੇ ਦਾ ਖੋਖਾ ਢਾਇਆ ਜਾਂਦਾ ਤਾਂ ਉਸ ਦੇ ਵਾਸਤੇ ਜਾਗਿਆ ਜਾਂਦਾ। ਜੇ ਇੰਨੀ ਵੱਡੀ ਕਹਿਰ ਦੀ ਮੌਤ ਹੋ ਗਈ ਏ ਔਰ ਕੱਲ੍ਹ ਵੀ ਰੋਡ ਜਾਮ ਰਿਹਾ ਔਰ ਅੱਜ ਵੀ ਜਾਮ ਏ, ਲੇਕਿਨ ਅੱਜ ਇੱਥੇ ਕੋਈ ਵੀ ਸ਼ਾਸਨ ਪ੍ਰਸ਼ਾਸਨ ਦਾ ਬੰਦਾ ਜਿਹੜਾ ਹੈ, ਮੌਕੇ ਦੇ ਉੱਤੇ ਨਹੀਂ ਮਿਲ ਸਕਦੇ। ਆਹ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਲੋਕ ਬੈਠੇ ਨੇ, ਰੋਸ ਕਰ ਰਹੇ ਨੇ। ਔਰ ਉਹ ਭੈਣ ਜੋ ਕੱਲ੍ਹ ਭੁੱਬਾਂ ਮਾਰ-ਮਾਰ ਕੇ ਰੋ ਰਹੀ ਸੀ ਕਿ ਮੇਰੇ ਘਰ ਵਾਲੇ ਨੂੰ ਬਚਾ ਲਓ, ਉਹ ਡਾਕਟਰਾਂ ਦੀ ਟੀਮ, ਉਹ ਪੰਜ ਮੈਂਬਰੀ ਕਮੇਟੀ ਕਿੱਥੇ ਗਈ? ਉਸ ਕਮੇਟੀ ਜਿਹੜੀ ਹੈ, ਉਸ ਦਾ ਕੱਲ੍ਹ ਵਾਲਾ ਡਿਸੀਜਨ ਕੀ ਕਹਿੰਦਾ ਹੈ ਕਿ ਇਹ ਭਾਣਾ ਕਿਉਂ ਵਾਪਰਿਆ? ਕੱਲ੍ਹ ਉਹਨਾਂ ਨੇ ਡਿਸੀਜਨ ਕੀ ਲਿਆ ਸੀਗਾ? ਕੱਲ੍ਹ ਇੱਕ ਜ਼ਿੰਮੇਵਾਰੀ ਲਈ ਸੀ ਕਿ ਬੰਦਾ ਜਿਉਂਦਾ ਹੈ, ਬੰਦਾ ਸਹੀ ਹੈ, ਤੁਸੀਂ ਇੱਥੋਂ ਭੇਜ ਦਿਓ। ਜਿੱਦਾਂ ਅੱਗੇ ਇਹਨਾਂ ਦੇ ਚਹੇਤਿਆਂ ਨੇ ਬਹੁਤ ਸਾਰੀਆਂ ਮਸ਼ੀਨਾਂ ਲਾ ਕੇ ਰੱਖੀਆਂ ਨੇ, ਐਵੇਂ ਕਰਕੇ ਬੰਦੇ ਨੂੰ ਅੱਗੇ ਭੇਜਿਆ ਗਿਆ, ਪਰਿਵਾਰ ਨੂੰ ਮਜਬੂਰ ਕੀਤਾ ਗਿਆ। ਔਰ ਫਿਰ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਭਾਵੁਕ ਹੋ ਗਿਆ। ਉਸਨੇ ਇੱਕ ਦਿਲਾਸੇ ਦਿੱਤੇ ਆ ਕਿ ਮੇਰਾ ਘਰ ਵਾਲਾ ਬਚਾ ਲਓ, ਲੇਕਿਨ ਇਹੀ ਵਾਸਤਾ ਪਾਇਆ ਗਿਆ, ਜਥੇਬੰਦੀਆਂ ਨੂੰ ਪਿੱਛੇ ਮੋੜਿਆ ਗਿਆ, ਆਮ ਪਬਲਿਕ ਨੂੰ ਪਿੱਛੇ ਮੋੜਿਆ ਗਿਆ, ਲੇਕਿਨ ਉਹ ਬੰਦਾ ਅੱਜ ਵੀ ਨਹੀਂ ਬਚਿਆ। ਹੁਣ ਕੀ ਕਾਰਵਾਈਆਂ ਨੇ, ਕੀ ਮਾਮਲਾ ਹੈ, ਕਿੰਨਾ ਸਮਾਂ ਤੱਕ ਇਹ ਕਾਰਵਾਈ ਚੱਲਦੀ ਰਹੇਗੀ? ਵੇਖ ਸਕਦੇ ਹੋ ਗੁਰਦਾਸਪੁਰ ਦਾ ਬੱਬਰੀ ਬਾਈਪਾਸ ਚੌਂਕ ਜਿਹੜਾ ਇਹ ਬੰਦ ਕੀਤਾ ਗਿਆ ਔਰ ਬੰਦ ਕਰਨ ਦਾ ਕਾਰਨ ਹੀ ਇਹੋ ਹੀ ਹੈ ਕਿ ਹਸਪੀਟਲ ਦੇ ਵਿੱਚ ਪੱਥਰੀ ਦਾ ਇਲਾਜ ਕਰਾਉਣ ਆਇਆ ਬੰਦਾ, ਪੱਥਰੀ ਵਾਲੇ ਨੂੰ ਵੈਂਟੀਲੇਟਰ ਦੇ ਉੱਤੇ ਕਦੋਂ ਪਾਇਆ ਜਾਂਦਾ ਹੈ? ਕਿਹੜਾ ਮਰੀਜ਼ ਪਹਿਲਾਂ, ਅੱਜ ਤੋਂ ਪਹਿਲਾਂ ਗਿਆ ਜੋ ਵੈਂਟੀਲੇਟਰ ਤੇ ਚਲਿਆ ਜਾਂਦਾ, ਜਿਸ ਦੇ ਗੁਰਦੇ ਵਿੱਚ ਪੱਥਰੀ ਹੋਵੇ? ਲੇਕਿਨ ਇਸ ਨਾਲ ਕੀ ਘਟਨਾ ਹੋ ਗਈ, ਕੀ ਮਾੜਾ ਕਰਮ ਕੀਤਾ ਸੀ ਕਿ ਸਾਰਾ ਪਰਿਵਾਰ ਵੀ ਸੜਕਾਂ ਤੇ ਰੁਲ ਰਿਹਾ ਔਰ ਸਾਰਾ ਸ਼ਹਿਰ ਅੱਜ ਰੋ ਰਿਹਾ। ਔਰ ਜੋ ਡੈੱਡ ਬੋਡੀ ਹੈ, ਇਸ ਚੌਂਕ ਦੇ ਵਿੱਚ ਰੱਖੀ ਗਈ ਹੈ। ਔਰ ਤਸਵੀਰਾਂ ਜਿਹੜੀਆਂ ਅਕਸਰ ਹੀ ਤੁਹਾਨੂੰ ਸਾਰੇ ਚੈਨਲਾਂ ਨੇ ਵਿਖਾ ਚੁੱਕੇ ਆ, ਹਰ ਚੈਨਲ ਉੱਤੇ ਤਸਵੀਰਾਂ ਤੁਸੀਂ ਵੇਖ ਲਈਆਂ। ਔਰ ਗੱਲ ਇਹਨਾਂ ਨਾਲ ਕਰਦੇ ਆ, ਇੱਥੇ ਭਰਾ ਬੈਠੇ ਨੇ, ਔਰ ਮਾਮਲਾ ਕਿੱਥੋਂ ਤੱਕ ਪਹੁੰਚਿਆ? ਭਰਾ ਜੀ, ਇੱਧਰ ਆਓ ਜਰਾ।
ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਥੋਂ ਤੱਕ ਮਾਮਲਾ ਪਹੁੰਚਿਆ ਔਰ ਅੱਜ ਦੀ ਮੰਗ ਕੀ ਰਹਿ ਗਈ ਹੈ ਹੁਣ?
ਇਹ ਜਿਹੜਾ ਮਾਮਲਾ ਆ, ਜਿੱਥੇ ਕੱਲ੍ਹ ਸੀਗਾ, ਅੱਜ ਹੀ ਉੱਥੇ ਖੜਾ। ਕੱਲ੍ਹ ਇਹਨਾਂ ਨੇ, ਪ੍ਰਸ਼ਾਸਨ ਨੇ ਪੰਜ ਮੈਂਬਰੀ ਡਾਕਟਰਾਂ ਦੀ ਟੀਮ ਬਣਾਈ, ਤੁਹਾਡੇ ਸਾਹਮਣੇ ਤੁਸੀਂ ਸਾਰੀ ਕਵਰੇਜ ਕੀਤੀ ਹੈ। ਪ੍ਰਸ਼ਾਸਨ ਦਾ ਸਾਰਾ ਇਹ ਜ਼ੋਰ ਲੱਗਿਆ ਕਿ ਬੰਦਾ ਜਿਉਂਦਾ ਆ। ਅੱਜ ਦੱਸੋ ਬੰਦਾ ਜਿਉਂਦਾ ਕਿੱਥੇ ਆ? ਅੱਜ ਉਹਦੇ ਵਿੱਚ ਪਿਆ। ਇਹ ਕੱਲ੍ਹ ਉਹਨਾਂ ਨੇ ਆਪਣੇ ਗਲੋਂ ਸੱਪ ਲਾਹ ਕੇ ਤੇ ਅੰਮ੍ਰਿਤਸਰ ਵਾਲਿਆਂ ਦੇ ਗਲ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪਰਿਵਾਰ ਨੂੰ ਵੀ ਪਤਾ, ਉਹਦੀ ਮਿਸਿਜ਼ ਨੂੰ ਵੀ ਪਤਾ, ਉਹਦੀ ਮਾਤਾ ਜੀ ਨੂੰ ਵੀ ਪਤਾ ਵੀ ਬੰਦਾ ਪਹਿਲਾਂ ਦਾ ਮਰ ਚੁੱਕਿਆ ਸੀਗਾ। ਇਹ ਡਾਕਟਰ ਬੱਬਰ ਨੇ ਜਿਹੜੇ ਇਹਦੇ ਨਾਲ ਦੇ ਕਲੀਗ ਡਾਕਟਰ ਆ ਸਰਕਾਰੀ, ਉਹਨਾਂ ਨੂੰ ਪੈਸੇ ਦੇ ਕੇ ਖਰੀਦ ਕੇ ਤੇ ਕੱਲ੍ਹ ਪਰਿਵਾਰ ਨੂੰ ਦਬਾਅ ਬਣਾ ਲਿਆ ਕਿ ਬੰਦਾ ਤੁਹਾਡਾ ਜਿਉਂਦਾ, ਇਹ ਸ਼ਹਿਰ ਵਾਸੀ ਤੇ ਜਥੇਬੰਦੀਆਂ ਤੁਹਾਨੂੰ ਗੁੰਮਰਾਹ ਕਰ ਰਹੀਆਂ। ਤੁਹਾਡੇ ਸਾਹਮਣੇ ਤੁਸੀਂ ਸਾਨੂੰ ਕਵਰ ਕੀਤਾ। ਅਸੀਂ ਉਹਨਾਂ ਨੂੰ ਕਿਹਾ ਵੀ ਜੇ ਬੰਦਾ ਜਿਉਂਦਾ ਆ ਤੇ ਤੁਸੀਂ ਉਹਨੂੰ ਬਚਾਓ, ਸਾਡੇ ਵੱਲੋਂ ਤਾਂ ਕੋਈ ਮਨ੍ਹਾ ਨਹੀਂ ਕੀਤਾ ਗਿਆ ਵੀ ਨਾ ਬਚਾਇਆ ਜਾਏ। ਸਾਨੂੰ ਤੇ ਪਰਿਵਾਰ ਨੂੰ ਪਹਿਲਾਂ ਪਤਾ ਸੀ ਬੰਦਾ ਤੇ ਮਰ ਚੁੱਕਾ, ਪਰ ਪਰਿਵਾਰ ਦੇ ਮਨ ਦੇ ਵਿੱਚ ਇਹਨਾਂ ਨੇ ਆਸ ਦੀ ਕਿਰਨ ਜਗਾਤੀ ਸੀ ਕੱਲ੍ਹ ਵੀ ਬੰਦਾ ਜਿਉਂਦਾ। ਸਾਡਾ ਬੰਦਾ ਲੈ ਗਏ ਉੱਥੇ। ਉੱਥੇ ਜਾ ਕੇ ਜਿਹੜੇ ਹਸਪਤਾਲ ਦੇ ਵਿੱਚ ਟ੍ਰੀਟਮੈਂਟ ਵਾਸਤੇ ਭੇਜਿਆ, ਡਾਕਟਰ ਨੇ ਜਾਂਦਿਆਂ ਹੀ ਸਾਡੀ ਬੇਟੀ ਨੂੰ ਕਹਿ ਦਿੱਤਾ ਵੀ ਇਹ ਤੇ ਬੰਦਾ ਮਰ ਚੁੱਕਾ, ਪਰ ਫੇਰ ਵੀ ਮੈਂ ਇੱਕ ਕੋਸ਼ਿਸ਼ ਕਰ ਲੈਨਾ। ਉਹ ਮੈਨੂੰ ਹੈਰਾਨਗੀ ਆਉਂਦੀ ਹੈ, ਕਲਯੁੱਗ ਇਹੋ ਜਿਹਾ ਆ ਗਿਆ ਕਿ ਮਰੇ ਹੋਏ ਬੰਦੇ ਨੂੰ ਡਾਕਟਰ ਜਿਉਂਦਾ ਕਹਿਣ ਡਏ ਆ। ਤੇ ਲਾਸ਼ ਸਾਡੀ ਸਵੇਰ ਦੀ 9 ਵਜੇ ਦੀ ਇੱਥੇ ਸੜਕ ਤੇ ਪਈ ਆ ਤੇ ਅਜੇ ਤੱਕ ਕਮੇਟੀਆਂ ਬਣਦੀਆਂ ਵੀ ਕਮੇਟੀ ਬਣਾਉਣੇ ਆ ਤਾਂ ਫੇਰ ਅੱਗੇ ਕਾਰਵਾਈ ਹੋਣੀ। ਕਿੰਨਾ ਕੁ ਚਿਰ ਅਸੀਂ ਇੰਤਜ਼ਾਰ ਕਰਾਂਗੇ? ਇਹ ਕਲਯੁੱਗ ਘੋਰ ਕਲਯੁੱਗ ਛਾਇਆ। ਜਿੰਨਾ ਚਿਰ ਸ਼ਹਿਰ ਵਾਸੀ, ਅਸੀਂ ਸਾਰੇ ਲੋਕ ਆਪਣੀ ਰਾਜਨੀਤਿਕ ਪਾਰਟੀਆਂ ਉੱਤੇ ਉੱਠ ਕੇ, ਆਪਣੀਆਂ ਜਾਤਾਂ ਤੋਂ ਉੱਤੇ ਉੱਠ ਕੇ, ਧਰਮ ਤੋਂ ਉੱਤੇ ਉੱਠ ਕੇ ਇਕੱਠੇ ਨਾ ਹੋਵਾਂਗੇ ਤੇ ਇਹ ਲੋਕਾਂ ਨੇ ਸਾਨੂੰ ਕੱਲਿਆਂ ਕੱਲਿਆਂ ਟਾਰਗੇਟ ਕਰਨਾ। ਅੱਜ ਆਸ਼ੂ ਜੀ ਦੀ ਮੌਤ ਹੋਈ ਆ, ਕੱਲ੍ਹ ਨੂੰ ਕਿਸੇ ਹੋਰ ਦੀ ਹੋ ਸਕਦੀ, ਕੱਲ੍ਹ ਨੂੰ ਸਾਡੇ ਵਿੱਚੋਂ ਵੀ ਕੋਈ ਜਾ ਸਕਦਾ। ਮੇਰੀ ਇੱਕੋ ਹੀ ਬੇਨਤੀ ਆ ਕਿ ਇਹ ਜਿਹੜੇ ਜਲਾਦ ਡਾਕਟਰ ਆ, ਇਹਨਾਂ ਨੂੰ ਨੱਥ ਪਾਉਣ ਵਾਸਤੇ ਇੱਕ ਮੁੱਠ ਇਕੱਠੇ ਹੋ ਜਾਈਏ। ਵੇਖੋ, ਪਹਿਲਾਂ ਚੱਲਦਾ ਹੁੰਦਾ ਸੀ ਭੋਂ ਮਾਫੀਆ, ਫੇਰ ਚੱਲੇ ਗੈਂਗਸਟਰ, ਹੁਣ ਚੱਲਿਆ ਮੈਡੀਕਲ ਮਾਫੀਆ। ਇਹਨਾਂ ਦੇ ਹਸਪਤਾਲਾਂ 'ਚ ਜਾਓ, ਪਹਿਲਾਂ ਲੱਖ ਲੱਖ ਰੁਪਈਆ ਜਮ੍ਹਾਂ ਕਰਾਓ, ਮੁੜ ਕੇ ਮੌਤ ਦੇ ਘਾਟ ਉਤਾਰਨ ਦੇ ਬੰਦੇ ਨੂੰ ਨਾ ਘਰ ਜੋਗਾ ਨਾ ਘਾਟ ਜੋਗਾ। ਦੱਸੋ ਕਿੱਧਰ ਤੇ ਕਿੱਧਰ ਜਾਈਏ? ਪ੍ਰਸ਼ਾਸਨ ਸਾਡੀ ਸੁਣ ਨਹੀਂ ਡਿਆ। ਸਵੇਰ ਦੇ ਅਸੀਂ ਸੜਕ ਤੇ ਵਿਰਲਾਪ ਕਰਨ ਡਏ ਆ, 9 ਵਜੇ ਦੇ ਬੈਠੇ ਆ ਭੁੱਖਣ ਭਾਣੇ ਸਾਰੇ ਲੋਕਾਂ ਨੇ ਪਰਿਵਾਰ। ਉਹ ਵੇਖੋ ਉਹਦੀ ਭੈਣ ਦਾ ਕੀ ਹਾਲ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਉਹਦੇ ਤੇ ਜਰਾ ਕੈਮਰਾ ਮਾਰੋ, ਵੇਖੋ ਕਿਤਨਾ ਬੈਠੀ ਆ ਸਵੇਰ ਦੀ। ਨਾ ਉਹਨੇ ਪ੍ਰਸ਼ਾਦਾ ਸਵੇਰੇ ਛਕਿਆ, ਨਾ ਕੱਲ੍ਹ ਛਕਿਆ। ਜੇ ਇਹਨੂੰ ਕੁਝ ਹੋ ਗਿਆ ਤੇ ਇਹਦਾ ਜ਼ਿੰਮੇਵਾਰ ਕੌਣ ਆ?
ਅਸੀਂ ਤੁਹਾਡੇ ਮੀਡੀਆ ਜ਼ਰੀਏ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਬੇਨਤੀ ਕਰਨੇ ਆ ਕਿ ਇਹੋ ਜਿਹੇ ਪ੍ਰਸ਼ਾਸਨ ਤੋਂ ਅਸੀਂ ਬਗੈਰ ਪ੍ਰਸ਼ਾਸਨ ਤੋਂ ਚੰਗੇ ਆ, ਇਹਨਾਂ ਨੂੰ ਠੱਲ ਪਾਈ ਜਾਵੇ। ਇਹ ਜਲਾਦ ਡਾਕਟਰ ਜਿਹੜਾ, ਇਹਨਾਂ ਤੇ ਪਰਚਾ ਦਰਜ ਕਰਕੇ ਇਹਦਾ ਹਸਪਤਾਲ ਸੀਲ ਕੀਤਾ ਜਾਵੇ। ਜਿੰਨਾ ਚਿਰ ਇਹ ਕਾਰਵਾਈਆਂ ਨਹੀਂ ਹੁੰਦੀਆਂ, ਇਹ ਮੋਰਚਾ ਨਿਰੰਤਰ ਜਾਰੀ ਰਹੇਗਾ। ਲਾਸ਼ ਮੁੰਡੇ ਦੀ ਇੱਥੇ ਫਰਿੱਜ 'ਚ ਪਈ ਰਹੇਗੀ, ਅਸੀਂ ਬਿਲਕੁਲ ਨਹੀਂ ਹਿੱਲਾਂਗੇ। ਬਹੁਤ ਬਹੁਤ
ਔਰ ਬੇਨਤੀ ਕਰ ਦਈਏ ਔਰ ਦੱਸ ਦਈਏ ਕਿ ਸ਼ਹਿਰ ਦੇ ਲੋਕਾਂ ਨੇ ਇੱਕ ਜਿਗਰਾ ਵਿਖਾਇਆ। ਉਹ ਜਿਗਰੇ ਦੇ ਵਿੱਚ ਦੱਸਿਆ ਕਿ ਸ਼ਹਿਰ ਦਾ ਵਪਾਰ ਮੰਡਲ ਜਿਹੜਾ ਉਹ ਕੱਲ ਬੰਦ ਰਹਿਣ ਵਾਲਾ ਹੈ। ਔਰ ਗੱਲ ਕਰਦੇ ਆ ਇਹਨਾਂ ਦੇ ਨਾਲ ਜਿਨ੍ਹਾਂ ਨੇ ਕਿਹਾ ਕਿ ਵਪਾਰ ਮੰਡਲ ਜਿਹੜਾ ਗੁਰਦਾਸਪੁਰ ਦਾ ਉਹ ਬੰਦ ਰਹੇਗਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸ਼ਹਿਰ ਦਾ ਵਪਾਰ ਮੰਡਲ ਜਿਹੜਾ ਤੁਸੀਂ ਬੰਦ ਕਰਨ ਵੱਲੋਂ ਕਿਹਾ, ਕੀ ਤੁਹਾਨੂੰ ਰੋਸ ਹੈ, ਦੁੱਖ ਹੈ ਤੁਹਾਨੂੰ ਇਸ ਚੀਜ਼ ਦਾ?
ਇਹ ਕੋਈ ਛੋਟਾ ਮੋਟਾ ਰੋਸ ਨਹੀਂ ਹੈ, ਇੱਕ ਬਹੁਤ ਵੱਡੀ ਦੁਖਦਾਈ ਘਟਨਾ ਹੈ, ਕਿਉਂਕਿ ਅਸੀਂ ਡਾਕਟਰ ਨੂੰ ਇੱਕ ਰੱਬ ਦਾ ਦੂਸਰਾ ਰੂਪ ਮੰਨਦੇ ਹਾਂ, ਪਰ ਅੱਜ ਜੋ ਇਹ ਚੀਜ਼ ਬਣ ਚੁੱਕੀ ਹੈ ਨਾ ਡਾਕਟਰਾਂ ਦੀ, ਇਹ ਸਾਨੂੰ ਇੱਕ ਫਿਲਮ ਦੇਖੀ ਸੀ ਅਕਸ਼ੇ ਕੁਮਾਰ ਦੀ ਵੀ ਜਿਹਦੇ ਵਿੱਚ ਇੱਕ ਇਨਸਾਨ ਮਰ ਚੁੱਕਾ ਤੇ ਉਹ ਆਪਣੇ ਪੇਮੈਂਟ ਲੈਣ ਵਾਸਤੇ ਉਹਦੀ ਡੈੱਡ ਬਾਡੀ ਵੀ ਨਹੀਂ ਦਿੰਦੇ, ਲੇਕਿਨ ਉਹਦੇ ਘਰ ਦੇ ਵਿਰਲਾਪ ਕਰਦੇ ਨੇ, ਜਿੱਦਾਂ ਅੱਜ ਵਿਰਲਾਪ ਕਰ ਰਹੇ ਆ, ਤੇ ਦੂਸਰੇ ਹਸਪੀਟਲ 'ਚ ਲੈ ਜਾਂਦੇ ਨੇ ਤੇ ਉਹਦੇ ਵਿੱਚ ਉਹਨੂੰ ਕਹਿੰਦੇ ਨੇ, ਡਾਕਟਰ ਜਿਹੜਾ ਬਾਹਰੋਂ ਸੱਦਿਆ ਤੇ ਕਹਿੰਦੇ ਇਹ ਬੰਦਾ ਮਰ ਗਿਆ। ਕਹਿੰਦਾ ਨਹੀਂ, ਉਹਨਾਂ ਨੂੰ ਪਤਾ, ਸਾਨੂੰ ਪਤਾ ਮਰ ਗਿਆ, ਲੇਕਿਨ ਉਹਨਾਂ ਨੂੰ ਤਾਂ ਨਹੀਂ ਪਤਾ। ਪਰ ਇੱਥੇ ਤੇ ਘਰ ਵਾਲਿਆਂ ਨੂੰ ਵੀ ਪਤਾ ਲੱਗਿਆ ਸੀ ਇਹ ਬੰਦਾ ਮਰ ਗਿਆ ਦਾ। ਇਹ ਕੱਲ ਸਾਰੇ ਜਥੇਬੰਦੀਆਂ ਨੇ ਇਹ ਗੱਲ ਕਹੀ ਹੈ ਵੀ ਜੇ ਬੰਦਾ ਜਿਉਂਦਾ ਤਾਂ ਸਾਡੇ ਸਾਹਮਣੇ 2 ਮਿੰਟ ਸਾਨੂੰ ਮਿਲ ਲੈਣ ਦਿਓ, ਲੇਕਿਨ ਇਹਨਾਂ ਦੀ ਗੱਲ ਨਹੀਂ ਮੰਨੀ ਗਈ। ਇਹਨਾਂ ਨੇ ਦੋ ਸਰਕਾਰੀ ਡਾਕਟਰ ਲਿਆ ਕੇ ਉਸ ਬੇਟੀ ਨੂੰ ਇਮੋਸ਼ਨਲ ਬਲੈਕਮੇਲ ਕਰਕੇ, ਸ਼ਾਇਦ ਲੜਕੀ ਨੇ ਵੀ ਸੋਚਿਆ ਵੀ ਸ਼ਾਇਦ ਇਹਨਾਂ ਦੇ ਜਥੇਬੰਦੀਆਂ ਦੇ ਸ਼ਹਿਰ ਵਾਸੀਆਂ ਦੇ ਖਿਲਾਫ ਲਾਤਾ ਵੀ ਇਹ ਤੁਹਾਨੂੰ ਨੁਕਸਾਨ ਪਹੁੰਚਾਉਣਗੇ, ਤੇ ਸਾਡੀ ਇਹ ਬੱਚੀ ਬਲੈਕਮੇਲ ਹੋ ਗਈ, ਅੰਮ੍ਰਿਤਸਰ ਚਲੇ ਗਏ। ਉੱਥੇ ਜੋ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਆ। ਔਰ ਅਸੀਂ ਸਵੇਰ ਦੇ ਇੱਥੇ ਬੈਠੇ ਆ। ਅਸੀਂ ਸ਼ਹਿਰ ਦੇ ਚੰਗੀਆਂ ਭਲੀਆਂ ਫੈਮਲੀਆਂ 'ਚ ਬਿਲੋਂਗ ਕਰਦੇ ਆ, ਅਸੀਂ ਬਿਜ਼ਨਸਮੈਨ ਆ ਸ਼ਹਿਰ ਦੇ, ਔਰ ਅੱਜ ਸਾਰਾ ਸ਼ਹਿਰ ਇੱਥੇ ਬੈਠਾ ਦਾ। ਔਰ ਮੈਂ ਇਸ ਕਰਕੇ ਅਨਾਉਂਸ ਕੀਤਾ ਕਿ ਬੜੇ ਦੁਖੀ ਮਨ ਨਾਲ ਅਸੀਂ ਦੁਕਾਨਾਂ ਬੰਦ ਕਰਨਾ ਨਹੀਂ ਚਾਹੁੰਦੇ, ਲੇਕਿਨ ਸਾਡੀ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਜਦੋਂ ਇਨਸਾਫ ਨਾ ਮਿਲੇ, ਇਨਸਾਫ ਲੈਣ ਵਾਸਤੇ ਸਾਨੂੰ ਕੁਛ ਨਾ ਕੁਛ ਕਰਨਾ ਪਏਗਾ। ਅੱਜ ਗੁਰਦਾਸਪੁਰ ਦੇ ਹਾਲਾਤ ਇਹੋ ਜਿਹੇ ਬਣ ਗਏ ਨੇ ਕਿ ਅਸੀਂ ਆਪਣੇ ਉਸ ਬੇਟੀ ਵਾਸਤੇ, ਉਸ ਆਸ਼ੂ ਨੌਜਵਾਨ ਵਾਸਤੇ ਜਿਹਦਾ ਲਾਸ਼ ਸਾਡੇ ਸਾਹਮਣੇ ਪਈ ਹੈ, ਉਹਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਸਾਨੂੰ ਇਸ ਧਰਨੇ ਤੇ ਬਹਿ ਕੇ, ਕੱਲ ਦੇ ਧਰਨੇ ਤੇ ਬੈਠੇ ਦੇ ਨੇ। ਔਰ ਕੱਲ ਜਿਹੜਾ ਸ਼ਹਿਰ, ਮੈਂ ਜਿੰਨੇ ਮੇਰੇ ਵੀਰ ਸ਼ਹਿਰ ਵਾਸੀ ਮੈਂ ਮੈਸੇਜ ਵੀ ਕਰਤੇ ਨੇ, ਫੋਨ ਵੀ ਕਰਤੇ ਆ, ਔਰ ਜਿਹੜੇ ਲਾਈਵ ਸੁਣਦੇ ਪਏ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਕੱਲ ਦੀ ਤਿਆਰੀ ਜੇ, ਟੋਟਲ ਸ਼ਹਿਰ ਬੰਦ ਜੇ, ਕੋਈ ਸ਼ਹਿਰ 'ਚ ਇੱਕ ਦੁਕਾਨ ਖੁੱਲੀ ਨਹੀਂ ਰਹੇਗੀ। ਇਹ ਪ੍ਰਸ਼ਾਸਨ ਨੂੰ ਮੇਰੀ ਚੇਤਾਵਨੀ ਵੀ ਹੈ ਔਰ ਬੇਨਤੀ ਵੀ ਹੈ ਕਿ ਬੈਠ ਕੇ ਇਹਨਾਂ ਦੇ ਉਸ ਪਰਿਵਾਰ ਨੂੰ ਇਨਸਾਫ ਦੇਵੋ ਜਿਸ ਪਰਿਵਾਰ ਨਾਲ ਧੱਕਾ ਹੋਇਆ ਵਾ, ਔਰ ਜੋ ਬਣਦੀ ਕਾਰਵਾਈ ਬਣਦੀ ਹੈ ਉਹਨਾਂ ਨੂੰ ਕਰੋ, ਔਰ ਇਸ ਨੂੰ ਜਲਦੀ ਤੋਂ ਜਲਦੀ ਸ਼ਹਿਰ ਦੇ ਵਿੱਚ ਜਿਹੜੀ ਆ ਸ਼ਾਂਤੀ ਲਿਆਈ ਜਾ ਸਕੇ, ਤਾਂ ਜੋ ਅਮਨ ਕਾਨੂੰਨ ਦੀ ਸਥਿਤੀ ਬਣੀ ਰਵੇ। ਇਹ ਪ੍ਰਸ਼ਾਸਨ ਵਾਸਤੇ ਵੀ ਠੀਕ ਹੈ ਔਰ ਸ਼ਹਿਰ ਵਾਸੀਆਂ ਵਾਸਤੇ ਵੀ ਠੀਕ ਹੈ।
ਔਰ ਦੱਸ ਦਈਏ, ਬੇਨਤੀ ਕਰ ਦਈਏ ਕਿ ਇਹਨਾਂ ਨੇ ਇੱਕ ਚੇਤਾਵਨੀ ਦੇ ਦਿੱਤੀ ਆ ਪ੍ਰਸ਼ਾਸਨ ਨੂੰ। ਔਰ ਸ਼ਾਸਨ ਦੀ ਗੱਲ ਕਰੀਏ ਕਿ ਪਹਿਲਾਂ ਵੀ ਇੱਕ ਗੱਲ ਚੱਲੀ ਆ ਕਿ ਸ਼ਾਸਨ ਕਿੱਥੇ ਹੈ? ਸ਼ਾਸਨ ਜਿਹੜਾ ਵਾ ਉਹ ਆਪਣੇ ਘਰ ਸੁੱਤਾ ਹੈ, ਉਹ ਟੀਵੀ ਵੇਖ ਰਿਹਾ, ਉਹ ਚੈਨਲਾਂ ਤੇ ਵੇਖ ਰਿਹਾ, ਲੇਕਿਨ ਇੱਥੇ ਧਰਨੇ ਵਿੱਚ ਨਹੀਂ ਪਹੁੰਚਿਆ। ਅਸੀਂ ਬੇਨਤੀ ਕਰ ਦਿੰਦੇ ਆ ਕਿ ਦੁੱਖ ਸਾਰਿਆਂ ਦਾ ਸਾਂਝਾ, ਵੋਟਾਂ ਕੱਲੀਆਂ ਵੋਟਾਂ ਨਹੀਂ ਚੱਲਣੀਆਂ, ਦੁੱਖ ਚੱਲਣੇ ਆ। ਔਰ ਹਰ ਬੰਦੇ ਨਾਲ ਸੰਦੇਹ ਹੋਣਾ ਚਾਹੀਦਾ, ਹਰ ਬੰਦੇ ਨਾਲ ਪ੍ਰੇਮ ਹੋਣਾ ਚਾਹੀਦਾ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿੰਨਾ ਸਮਾਂ ਹੋਰ ਇਹ ਰੋਡ ਜਾਮ ਰਹਿੰਦਾ, ਇਹ ਕਿੰਨਾ ਸਮਾਂ ਲੋਕ ਜਿਹੜੇ ਆ ਇਹ ਪਰੇਸ਼ਾਨੀ 'ਚ ਪਏ ਰਹਿਣਗੇ ਔਰ ਕਿੰਨਾ ਸਮਾਂ ਇਸ ਨੌਜਵਾਨ ਦੀ ਜਿਹੜੀ ਲਾਸ਼ ਹੈ ਉਹ ਇੱਥੇ ਫਿਰ ਪਰਿਵਾਰ ਦਾ ਹਾਲਾਤ ਤੁਹਾਨੂੰ ਵਿਖਾ ਦਿੱਤਾ ਔਰ ਲਗਾਤਾਰ ਤਸਵੀਰਾਂ ਵਿਖਾ ਰਹੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।